ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਵਕਤ ਅਸੀਂ ਖੜੇ ਹਾਂ ਪ੍ਰਾਚੀਨ ਸ਼ਿਵ ਮੰਦਿਰ Kalanaur ਦੇ ਵਿੱਚ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਤਸਵੀਰਾਂ ਦਿਖਾ ਦਿੱਤੇ ਜਾਣ। ਇਹ ਪ੍ਰਾਚੀਨ ਮੰਦਿਰ ਸਾਉਣ ਦਾ ਮਹੀਨੇ ਦਾ ਜੋ ਅੱਜ ਪਹਿਲਾ ਸੋਮਵਾਰ ਹੈ ਔਰ ਸਾਡੇ ਨਾਲ ਪੰਡਤ ਜੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੇ ਆ। ਕੈਮਰਾਮੈਨ ਕਹਾਂਗਾ ਇੱਕ ਵਾਰੀ ਤਸਵੀਰਾਂ ਮੰਦਿਰ ਦੀਆਂ ਦਿਖਾਈਆਂ ਜਾਣ। ਪੰਡਤ ਜੀ, ਨਮਸਕਾਰ ਜੀ।
नमस्कार जी।
पंडित जी, इस मंदिर का क्या इतिहास है जी?
ये इतिहास यहाँ का ये है कि जब राजा अकबर का शासक था, यहाँ पे शासन चल रहा था, तो यहाँ पे उस जो यहाँ से वो लाहौर के लिए निकल रहा था, यहाँ कुछ ही दूरी पर राज तिलक भी हुआ है उसका। तो जब उसके घोड़े निकलते थे तो हर घोड़ा लूला लंगड़ा हो जाता था, आगे नहीं जा पाता था। अकबर को इस बात की पता चलती है, तो उसने जो है इसको खुदवाया इस जगह को, तो शिवलिंग निकली। जब उसकी कुल्हाड़ियाँ बजी तो खून और लस्सी निकल रहा था। फिर जो है धीरे धीरे शासक हटा मुगल शासकों का, फिर राजा रंजीत सिंह के लड़के खड़क सिंह, उनका शासक आता है, तो उन्होंने मस्जिद के गुम्बज के ऊपर मंदिर का गुम्बज बनवाया। शिवलिंग हर शिवरात्रि को ऊपर को बढ़ती हैं, ऊपर को उठती हैं। नाग देवता श्रावण के अलावा कभी कभी कोई टाइम नहीं है, कोई भरोसा नहीं, पर सुबह ही आते हैं 4 से 5 के बीच में, जब मंदिर का पट खुलता है तभी नाग देवता आकर विराजमान हो जाते हैं शिव जी पे। और जो भी लोग यहाँ मनोकामना मांगते हैं सच्चे श्रद्धा से, मन से, उनकी मनोकामनाएं पूरी होती हैं।
मतलब जैसे सावन का महीना चल रहा है, सावन के महीने पे ये इस मंदिर की और मान्यता क्या है? और ये प्राचीन मंदिर है, काफी पुराना है और यहाँ पे कितनी दूर दूर से जो लोग आते हैं यहाँ पे?
देखिए, दूर दूर से तो ये नहीं बता सकते कितने हैं, बाकी दिल्ली, मुंबई, हर जगह से लोग आते हैं ना। कोई अभी मतलब है अमृतसर, पठानकोट, जलंधर, हर जगह से आते हैं। अमृतसर से भैया जी शिवाला वाले भी आते हैं यहाँ पे शगन लगाने। मान्यता बड़ी है, जो जो भी इंसान एक बार आता है उसको खींचते हैं भगवान। यहाँ की शिवलिंग का एक विशेषता है कि आप एक बार आओगे तो बार बार जो है आपको खींचा जाएगा। भगवान खुद से खींचते हैं कि आ जाओ, है ना, दोबारा।
आप सावन के महीने पे अपने जो श्रद्धालु, उनको क्या मैसेज देना चाहते हैं?
उनको मैसेज यही कि बढ़िया से संकल्प करके व्रत आपने रखा है, भगवान आपकी मनोकामना पूरी करेगा। भगवान को पाने के लिए केवल यही एकमात्र उपाय है कि सच्चे श्रद्धा और निष्ठा से संकल्प आप व्रत रखें और पूजन करें शिव जी का। एक दिन भगवान जरूर आपको भी दर्शन देंगे।
ਸਾਡੇ ਨਾਲ ਸ਼ਹਿਰ ਦੇ ਵੀ ਕੁਝ ਜੇ ਸ਼ਰਧਾਲੂ ਮੱਥਾ ਟੇਕਣ ਆਏ, ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨੀ। ਕੀ ਹਾਲ ਹੈ ਜੀ?
ਜੈ ਸ਼ੰਕਰ ਕੀ। ਮੈਂ ਤਾਂ ਬੇਨਤੀ ਕਰਦਾ ਵੀ ਭੋਲੇ ਸ਼ੰਕਰ ਦੀ ਹਰ ਕੋਈ ਮੁਰਾਦਾਂ ਪੂਰੀਆਂ ਕਰਦੇ ਨੇ। ਇਹਨਾਂ ਦਾ ਜਿੰਨਾ ਹੀ ਵੱਧ ਤੋਂ ਵੱਧ ਨਾਂ ਜਪਿਆ ਜਾਏ, ਵੱਧ ਤੋਂ ਵੱਧ ਓਮ ਨਮः ਸ਼ਿਵਾਇ ਜਾਪ ਕੀਤਾ ਜਾਏ ਔਰ ਸਾਵਣ ਦੇ ਮਹੀਨੇ ਤੇ ਬਹੁਤ ਹੀ ਮਹੱਤਵ ਆ। ਜਲ ਚੜਾਓ, ਬਿਲ ਪੱਤਰੀ ਚੜਾਓ, ਭੋਲੇ ਬਾਬਾ ਬਹੁਤ ਪ੍ਰਸੰਨ ਹੁੰਦੇ ਨੇ ਔਰ ਜਲਦੀ ਹੀ ਖੁਸ਼ੀਆਂ ਦਿੰਦੇ ਨੇ। ਮੈਂ ਇਹੋ ਬੇਨਤੀ ਕਰਦਾ ਵੀ ਸਾਰੇ ਭਗਤਾਂ ਨੂੰ ਵੀ ਵੱਧ ਤੋਂ ਵੱਧ ਆ ਕੇ ਭਗਵਾਨ ਭੋਲੇ ਬਾਬਾ ਦੇ ਦਰਸ਼ਨ ਕਰੋ, ਜਲ ਚੜਾਓ, ਬਿਲ ਪੱਤਰੀ ਚੜਾਓ ਔਰ ਮਨ ਮੁਰਾਦਾਂ ਪੂਰੀਆਂ ਕਰੋ, ਮੰਗੀਆਂ ਮੁਰਾਦਾਂ ਪੂਰੀਆਂ ਕਰੋ। ਬੋਲ ਸ਼ੰਕਰ ਭਗਵਾਨ ਕੀ ਜੈ।
ਮੈਂ ਆਪਣੇ ਕੈਮਰਾਮੈਨ ਕਹਾਂਗਾ ਵੀ ਇੱਕ ਵਾਰੀ ਤਸਵੀਰਾਂ ਦਿਖਾਈਆਂ ਜਾਣ ਭਗਤੀ ਦੀਆਂ।
ਅੱਜ ਦਾ ਦਿਨ ਮਨਾਇਆ ਜਾ ਰਿਹਾ ਔਰ ਮੈਂ ਸਵੇਰੇ ਵੇਖਣ ਡਿਆ ਕਿ 5 ਵਜੇ ਹੀ ਅਮਰਨਾਥ ਦੀ ਯਾਤਰਾ ਜਿਹੜੇ ਉੱਥੇ ਮਤਲਬ ਕਿ ਯਾਤਰੂ ਗਏ ਉਹ ਉੱਥੇ ਆਰਤੀ ਸੁਣ ਰਹੇ, ਮੈਨੂੰ ਬੜਾ ਆਨੰਦ ਆਇਆ। ਅੱਜ ਮੇਰਾ Kalanaur ਵੀ ਜਿਹੜਾ ਸ਼ਿਵਜੀ ਮਹਾਰਾਜ ਦਾ, ਇਹ ਵੀ ਅੱਜ ਅਮਰਨਾਥ ਵਰਗਾ ਲੱਗਣ ਡਿਆ, ਕਿਉਂਕਿ ਸੰਗਤ ਜਿਹੜੀ ਹੈ ਸਵੇਰ ਦੀ 3 ਵਜੇ ਦੀ ਆਉਣ ਡਈ ਹੈ ਤੇ ਮੱਥਾ ਟੇਕਣ ਦੀ ਆ। ਅਲੱਗ ਅਲੱਗ ਜਿੰਨੇ ਵੀ ਸ਼ਹਿਰ ਨੇ, ਸਾਰੇ ਲੋਕ ਇੱਥੇ ਆਏ ਨੇ ਤੇ ਆਪਣੀ ਸ਼ਰਧਾ ਤੇ ਭਾਵਨਾ ਨਾਲ ਜਿਹੜਾ ਆਣ ਕੇ ਅੰਦਰ ਜਲ, ਤਿਲ ਪੱਤਰੀ, ਫੁੱਲ ਜੋ ਵੀ ਨੇ ਕੁਛ ਜੋ ਲਿਆਉਂਦੇ ਨੇ, ਮਹਾਰਾਜ ਦੇ ਅਰਪਣ ਕਰਦੇ ਨੇ। ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਨਾਲ ਹੀ ਇਹ ਪ੍ਰਾਰਥਨਾ ਇੱਕ ਬੇਨਤੀ ਕਰਾਂਗਾ ਕਿ ਕਲਾ ਮੰਦਿਰ ਦੀ ਮਰਿਆਦਾ ਨੂੰ ਜ਼ਰੂਰ ਬਣਾ ਕੇ ਰੱਖਣ, ਸਫਾਈ ਦਾ ਜ਼ਰੂਰ ਖਿਆਲ ਰੱਖਣ। ਔਰ ਮੈਂ ਇਹ ਜਿਹੜੇ ਚਾਰ ਐਤਵਾਰ ਨੇ, ਸੋਮਵਾਰ ਆਉਣੇ ਨੇ, ਕਿਉਂਕਿ ਇਹ ਜਿਹੜਾ ਸਾਡਾ ਪੁੰਨਿਆ ਦਾ ਸੋਮਵਾਰ ਸੀ, ਇਹ ਸਾਡੇ ਲੋਕ ਇੱਧਰ ਘੱਟ ਮਨਾਉਂਦੇ ਨੇ, ਕਿਉਂਕਿ ਸਾਰੇ ਸ਼ਹਿਰ ਸਿਰਫ ਪੰਜਾਬ 'ਚ ਸੰਗਰਾਂਦ ਤੋਂ ਬਾਅਦ ਜਿਹੜਾ ਨਾ ਸੋਮਵਾਰ ਮਨਾਉਂਦੇ ਨੇ। ਤੇ ਹੁਣ ਜਿਹੜਾ ਅਗਲੇ ਸੋਮਵਾਰ ਰਸ਼ ਪੈਣਾ ਇੱਥੇ, ਕਮੇਟੀ ਵੱਲੋਂ ਹਰ ਚੀਜ਼ ਦਾ ਬੜੇ ਢੰਗ ਨਾਲ ਪ੍ਰਬੰਧ ਕੀਤਾ ਗਿਆ, ਲੰਗਰ ਦਾ, ਚੇਅਰ ਦਾ, ਬਹਿਣ ਦਾ, ਸਤਸੰਗ ਦਾ ਔਰ ਸਜਾਵਟ ਦਾ। ਤੁਸੀਂ ਦੇਖ ਹੀ ਰਹੇ ਹੋ, ਮੈਂ ਤਾਂ ਕੁਝ ਕਹਿਣਾ ਨਹੀਂ, ਤੁਸੀਂ ਆਪ ਹੀ ਦੇਖ ਰਹੇ ਹੋ, ਸਜਾਵਟ ਚਾਲੂ ਹੋਈ ਆ। ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਦੁਲਹਨ ਦੀ ਤਰ੍ਹਾਂ ਜਿਹੜਾ ਨਾ ਸਜ ਜੂਗਾ। ਔਰ ਮੈਂ ਇੱਕ ਬੇਨਤੀ ਕਰਾਂਗਾ, ਜੇ ਤੇ ਮੈਂ ਅੱਜ ਪ੍ਰੋਬਲਮ ਦੇਖੀ ਹੈ, ਲੋਕੀ ਬਾਹਰ ਮੱਥਾ ਜਿਹੜੇ ਬਾਹਰੋਂ ਆਏ ਨੇ ਮੱਥਾ ਟੇਕਣਾ ਉਹਨਾਂ ਨੇ ਵੀ ਕੱਚੀ ਲੱਸੀ ਪਾਉਣੀ ਆ, ਹਰ ਦੀ ਭਾਵਨਾ। ਪਰ ਮੈਂ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ ਵੀ, ਦੂਜਿਆਂ ਨੂੰ ਵੀ, ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਚਾਰ ਸੋਮਵਾਰ ਜਿਹੜੀ ਕਥਾ ਜਿਹੜੀ ਹੈ ਨਾ, ਉਹ ਬਾਹਰ ਕਮੇਟੀ ਨੇ ਪ੍ਰਬੰਧ ਕੀਤਾ, ਟਾਟ ਵਿਛਾਏ ਨੇ, ਬਾਹਰ ਆਣ ਕੇ ਕਥਾ ਕਰਿਆ ਕਰੋ, ਤਾਂ ਕਿ ਲੋਕੀ ਹੋਰ ਵੀ ਬਾਹਰੋਂ ਆਣ ਕੇ ਸਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਾ ਕਰਨ ਕਿ ਵੇਖੋ ਜੀ ਤੁਹਾਡੇ ਆਪਣੇ ਬੰਦੇ ਅੰਦਰ ਬਹਿ ਰਹੇ ਨੇ ਤੇ ਅਸੀਂ ਦੂਜਿਆਂ ਨੂੰ ਕੀ ਕਰ ਸਕਦੇ ਹਾਂ। ਤੇ ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਉਹਨਾਂ ਕੇ ਕਹੋਗੇ ਤਾਂ ਮੈਂ ਉਹਨਾਂ ਦੇ ਪੈਰੀਂ ਵੀ ਹੱਥ ਲਾ ਦੂੰਗਾ ਕਿ ਮੇਰੀ ਇਹ ਚਾਰ ਸੋਮਵਾਰ ਜਿਹੜੀ ਹੈ ਮੇਰੀ ਬੇਨਤੀ ਮਨਜ਼ੂਰ ਕਰੋ, ਕਥਾ ਜਿਹੜੀ ਆਣ ਕੇ ਬਾਹਰ ਕਰੋ, ਤਾਂ ਕਿ ਲੋਕ ਜਿਹੜੇ ਖੁਸ਼ੀ ਖੁਸ਼ੀ ਆਉਣ ਤੇ ਖੁਸ਼ੀ ਹੋ ਜਾਣ, ਸਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਾ ਦੇਣ। ਦੂਜੀ ਗੱਲ ਇਹ ਹੈ ਕਿ ਮੰਦਿਰ ਦੇ ਵਿੱਚ ਜੋ ਐਵਲੇ ਡਿਵੈਲਪਮੈਂਟ ਚੱਲਣ ਦੀ ਤੁਹਾਡੇ ਸਾਹਮਣੇ ਹੀ ਹੈ, ਵਾਅਦਾ ਕੀਤਾ ਸੀ ਲੋਕਾਂ ਨਾਲ ਹਾਲ ਦਾ, ਹਾਲ ਤਿਆਰ ਹੈ। ਐਰਕਾਂ ਸੰਗਰਾਂਦ ਤੋਂ ਓਮ ਨਮः ਸ਼ਿਵਾਏ ਦਾ ਪਾਠ ਪੂਰਾ ਮਹੀਨਾ ਚੱਲਣਾ ਇੱਥੇ, ਨਵੇਂ ਹਾਲ 'ਚ ਚੱਲੂਗਾ ਐਰਕਾਂ। ਔਰ ਉੱਪਰ ਸੱਤ ਰੂਮ ਬਣੇ ਨੇ ਤੁਹਾਡੇ ਸਾਹਮਣੇ ਤਿਆਰ ਨੇ ਕਿ ਸ਼ੈੱਡ ਬਣ ਰਹੀ ਆ। ਔਰ ਇਹ ਪੁਰਾਣੇ ਹਾਲ ਦਾ ਵੀ ਸਾਰਾ ਪ੍ਰਬੰਧ ਜਿਹੜਾ ਵੇਖੋ ਉਹਦਾ ਕੰਮ ਚੱਲ ਰਿਹਾ। ਮੰਦਿਰ ਦੇ ਡਿਵੈਲਪਮੈਂਟ ਦਾ ਕੋਈ ਕਮੀ ਨਹੀਂ ਚੱਲ ਰਹੀ ਹੈ। ਔਰ ਇੱਥੇ ਇੱਕ ਵੱਡੀ ਚੀਜ਼ ਇਹ ਆ ਕਿ ਜਿਹੜੇ ਲੋਕ ਕਹਿੰਦੇ ਇੱਥੇ ਪੈਸਾ ਨਹੀਂ, ਇੱਥੇ ਕੁਛ ਨਹੀਂ, ਮੈਂ ਕਹਾਂਗਾ ਦਾਅਵੇ ਨਾਲ ਕਹਿੰਦਾ ਕਿ ਇੱਥੇ ਕਿਸੇ ਚੀਜ਼ ਦੀ ਘਾਟ ਹੀ ਨਹੀਂ, ਨਾ ਇੱਥੇ ਪੈਸੇ ਦੀ ਘਾਟ, ਨਾ ਇੱਥੇ ਲੰਗਰ ਦੀ ਘਾਟ, ਕਿਸੇ ਚੀਜ਼ ਦੀ ਘਾਟ ਨਹੀਂ। ਤੇ ਮੈਂ ਕਹਾਂਗਾ ਇਹ ਇੱਥੇ ਅਮਰਨਾਥ ਜਿਹੜਾ ਤਾਂ ਇਹ ਦੂਜਾ ਅਮਰਨਾਥ ਹੈ Kalanaur ਦਾ, ਜਿਹੜਾ ਵੀ ਆਉਂਦਾ ਬੜੇ ਖੁਸ਼ੀ ਨਾਲ ਜਾਂਦਾ, ਬੜੀ ਖੁਸ਼ੀ ਨਾਲ ਆਉਂਦਾ। ਸਾਹਮਣੇ ਪਾਰਕ ਆ ਗੱਡੀਆਂ ਲਾਉਣ ਨੂੰ, ਕੋਈ ਪੈਸਾ ਨਹੀਂ, ਕੋਈ ਇੱਥੇ ਕੋਈ ਕਮੇਟੀ ਨੂੰ ਕੋਈ ਪਰਚੀ ਨਹੀਂ ਲਾਈਦਾ। ਹਾਲਾਂਕਿ ਉੱਥੇ ਆਪਾਂ ਮੁਲਾਜ਼ਮ ਕਮੇਟੀ ਤਨਖਾਹਾਂ ਉਹਨਾਂ ਨੂੰ ਕੋਲੋਂ ਦਿੰਦੀ ਆ, ਪਰ ਅਸੀਂ ਉਹਨਾਂ ਲੋਕਾਂ ਨੂੰ ਕੋਈ ਪੈਸੇ ਨਹੀਂ।
ਅਸੀਂ ਦੇਖ ਰਹੇ ਹਾਂ ਪਿੱਛੇ ਕਾਫੀ ਲਾਈਨਾਂ ਲੱਗੀਆਂ ਹੋਈਆਂ, ਕਦੋਂ ਤੋਂ ਸੰਗਤ ਆਉਣੀ ਸ਼ੁਰੂ ਹੋ ਗਈ?
ਇਹ ਸਵੇਰ ਤੋਂ 3 ਵਜੇ ਤੋਂ ਜੀ, ਨਾ 2 ਵਜੇ ਸੇ ਇੱਥੋਂ ਮਹਾਰਾਜ ਸੀਤਾਰਾਮ ਆਸ਼ਰਮ ਵਾਲੇ ਮਹਾਰਾਜ ਰਾਤੀ ਸਵੇਰੇ 2 ਵਜੇ ਆ ਗਏ ਹਨ। ਉਹਨਾਂ ਨੇ ਆਣ ਕੇ ਇੱਥੇ ਜੱਗ ਕੀਤਾ, ਉਹਨਾਂ ਨੇ ਪੂਜਾ ਪਾਠ ਕੀਤੀ ਆ। ਮਤਲਬ 3 ਵਜੇ ਤੋਂ ਬਾਅਦ ਜਿਹੜੀ ਬਾਹਰ ਦੀ ਲਾਈਨਾਂ ਚਾਲੂ ਹੋ ਗਈ। 2 ਵਜੇ ਮਹਾਰਾਜ ਆਏ ਹਨ, ਉਸ ਤੋਂ ਬਾਅਦ ਸਾਰੀ ਸੰਗਤ ਆਉਣੀ ਚਾਲੂ ਹੋ ਗਈ।
ਜਿਹੜੀ ਸੰਗਤ ਬਾਹਰੋਂ ਆ ਰਹੀ ਉਹਨਾਂ ਵਾਸਤੇ ਕੀ ਪ੍ਰਬੰਧ ਨੇ ਕਮੇਟੀ ਵੱਲੋਂ?
ਉਹਨਾਂ ਵਾਸਤੇ ਵੇਖੋ ਜੀ, ਇਹ ਸੋਮਵਾਰ ਤਾਂ ਅਸੀਂ ਲੰਗਰ ਲੱਗਾ, ਚਲੋ ਹਲਵਾਈ ਲੱਗੇ ਨੇ। ਅਗਲੇ ਜਿਹੜਾ ਸੋਮਵਾਰ ਹੈ, ਇੱਥੇ ਸਤਸੰਗ ਵੀ ਚਾਲੂ ਹੋ ਜਾਂਦਾ। ਹਰ ਸੋਮਵਾਰ ਸਤਸੰਗ ਹੁੰਦਾ, ਬਹਿਣ ਦਾ ਪ੍ਰਬੰਧ ਹੁੰਦਾ, ਪੱਖਿਆਂ ਦਾ ਪ੍ਰਬੰਧ ਹੁੰਦਾ, ਕੂਲਰਾਂ ਦਾ ਪ੍ਰਬੰਧ ਹੁੰਦਾ, ਪਾਣੀ ਦਾ ਪ੍ਰਬੰਧ, ਦੋ ਵਾਟਰ ਕੂਲਰ ਲੱਗੇ। ਵੈਸੇ ਵੀ ਪਾਣੀ ਬਹੁਤ ਲੋਕੀ ਉਹ ਸੇਵਾ ਕਰਦੇ ਨੇ। ਔਰ ਕਮੇਟੀ ਵੱਲੋਂ ਕਿਸੇ ਚੀਜ਼ ਦੀ ਕੋਈ ਕਮੀ ਨਹੀਂ। ਕਮੇਟੀ ਕੀ, ਕਮੇਟੀ ਕੋਈ ਮਾਲਕ ਨਹੀਂ, ਇਹ ਤਾਂ ਸ਼ਿਵਜੀ ਮਹਾਰਾਜ ਮਾਲਕ, ਉਹਨਾਂ ਵੱਲੋਂ ਕੋਈ ਇਹ ਚੀਜ਼ ਦੀ ਕਮੀ ਨਹੀਂ। ਉਹ ਆਪ ਹੀ ਸ਼ੰਭੂ ਆਹ ਸਾਰੇ ਕੰਮ ਆਪ ਹੀ ਕਰੀ ਜਾਂਦੇ ਨੇ।
ਸੰਗਤ ਨੂੰ ਕੀ ਕੀ ਮੈਸੇਜ ਦਿੰਦੇ?
ਮੈਂ ਸਗੋਂ ਇਹ ਮੈਸੇਜ ਦਾਂਗਾ ਵੀ ਬੜੇ ਪਿਆਰ ਨਾਲ ਆਓ ਔਰ ਆਪਣੀ ਸ਼ਰਧਾ ਭਾਵਨਾ ਜਿਹੜੀ ਕਰਕੇ ਆਉਂਦੇ ਹੋ, ਆਪਣੀ ਖੁਸ਼ੀ ਭਰ ਕੇ ਜਾਓ। ਔਰ ਮੈਂ ਦਾਅਵੇ ਨਾਲ ਕਹਿੰਦਾ ਕਿ ਆਉਂਦੇ ਸਾਲ ਤੱਕ ਸਾਰਿਆਂ ਦੀ ਖੁਸ਼ੀਆਂ ਪੂਰੀਆਂ ਹੋਣਗੀਆਂ। ਅੱਗੋਂ ਸ਼ਿਵਰਾਤਰੀ ਦਾ ਮੇਲਾ ਆਉਣ ਵਾਲਾ, ਅੱਗੋਂ ਰਾਮਲੀਲਾ ਆਉਣ ਵਾਲੀ ਆ, ਅੱਗੋਂ ਜਿਹੜੇ ਤਿਉਹਾਰ ਆਉਣ ਵਾਲੇ, ਗਣੇਸ਼ ਮਹਾਰਾਜ ਦਾ ਦਿਨ ਆਉਣਾ, ਅੱਗੋਂ ਰਾਮਲੀਲਾ ਚੱਲ ਪੈਣੀ ਆ। ਸਾਰੇ ਤਿਉਹਾਰ ਵਧੀਆ ਵਧੀਆ ਲੰਘਣ ਔਰ ਮਿਹਰ ਭਰੇ ਹੱਥ ਰੱਖਣ ਇਹਨਾਂ ਦੇ। ਤੇ ਮੈਂ ਤੇ ਅਖੀਰ ਤੇ ਫੇਰ ਕਹੂੰਗਾ ਸ਼ਹਿਰ ਵਾਸੀਆਂ ਨੂੰ ਕਿ ਆਪਣੇ ਬਾਹਰੋਂ ਆਏ ਲੋਕਾਂ ਦੀ ਇੱਜ਼ਤ ਮਾਣ ਕਰਨ, ਤਾਂ ਕਿ ਲੋਕ ਖੁਸ਼ ਹੋਣ ਵੀ ਸ਼ਹਿਰ 'ਚ ਗਏ ਆ ਤੇ ਉਹ ਲੋਕਾਂ ਨੇ ਸਾਡੀ ਗੱਲ ਮੰਨੀ ਹੈ। ਜੈ ਸ਼ੰਕਰ।
ਕਾਰਨ ਉਹ ਵੀ ਮੌਜੂਦ ਨੇ, ਸ਼ਿਵ ਮੰਦਿਰ ਮੱਥਾ ਟੇਕਣ ਆਏ ਨੇ।
ਸਾਵਨ ਮਹੀਨੇ ਦੇ ਇਸ ਪਹਿਲੇ ਸੋਮਵਾਰ ਦੀ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਸ਼ਿਵ ਭਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਤੇ ਜਿਵੇਂ ਕਿ ਅਸੀਂ ਪ੍ਰਾਚੀਨ ਸ਼ਿਵ ਮੰਦਿਰ Kalanaur ਵਿਖੇ ਇਸ ਵੇਲੇ ਖੜ੍ਹੇ ਹਾਂ, ਇਸ ਮੰਦਿਰ ਦਾ ਇੱਕ ਵਿਸ਼ੇਸ਼ ਇਤਿਹਾਸ ਹੈ। ਇਹ 1000 ਏਡੀ ਤੋਂ ਪੁਰਾਣਾ ਇਤਿਹਾਸ ਹੈ। ਜੇਕਰ ਅਸੀਂ ਇਹਦਾ ਇਤਿਹਾਸ ਵੇਖਣ ਚੱਲੀਏ ਤੇ ਕਈ ਤਰ੍ਹਾਂ ਦੀਆਂ ਇਹਦੇ ਨਾਲ ਗੱਲਾਂ ਜੁੜੀਆਂ ਹੋਈਆਂ ਨੇ। ਔਰ ਇਹ ਸਵੈੰਭੂ ਨੇ, ਇਹ ਕੋਈ ਸ਼ਿਵਲਿੰਗ ਸਥਾਪਿਤ ਕੀਤੇ ਹੋਏ ਸ਼ਿਵਲਿੰਗ ਨਹੀਂ ਹੈ, ਇਹ ਸਵੈੰਭੂ ਨੇ। ਔਰ ਇੱਦਾਂ ਦੇ ਮੰਦਿਰ ਸ਼ਾਇਦ ਦੁਨੀਆ 'ਚ ਬਹੁਤ ਘੱਟ ਨੇ, ਬਹੁਤ ਘੱਟ ਕੀ ਨਾਮ ਮਾਤਰ ਨੇ। ਆਮ ਸਾਰੇ ਮੰਦਿਰ ਤੇ ਮੰਦਿਰ ਹੁੰਦਾ, ਬਟ ਮੰਦਿਰਾਂ ਦੇ ਵਿੱਚ ਜਿਹੜੇ ਸ਼ਿਵਲਿੰਗ ਨੇ ਉਹ ਸਥਾਪਿਤ ਕੀਤੇ ਜਾਂਦੇ ਨੇ। ਇਹ ਸਵੈੰਭੂ ਨੇ, ਖੁਦਾਈ 'ਚ ਨਿਕਲੇ ਹੋਏ ਸ਼ਿਵਲਿੰਗ ਨੇ। ਔਰ ਇੱਥੋਂ ਦੀ ਮਾਨਤਾ ਵਾ ਕਿ ਜਿਹੜਾ ਕੋਈ ਸੱਚੇ ਦਿਲੋਂ ਆ ਕੇ ਇੱਥੇ ਆਪਣੀ ਮੰਨਤ ਮੰਗਦਾ, ਉਹਦੀ ਮੰਨਤ ਪੂਰੀ 100% 100 ਪੂਰੀ ਹੁੰਦੀ ਹੈ। ਤੇ ਇਹ ਮੰਦਿਰ ਦਾ ਇੱਕ ਆਪਣਾ ਹੀ ਅਲੌਕਿਕ ਨਜ਼ਾਰਾ, ਇੱਥੋਂ ਦਾ ਇੱਕ ਵੱਖਰਾ ਹੀ ਇੱਥੋਂ ਦਾ ਇਤਿਹਾਸ ਹੈ, ਇੱਥੋਂ ਦਾ ਵੱਖਰਾ ਹੀ ਔਰਾ ਵਾ।